ਤੋਰਾ ਤਾਰਾ ਕਰਮਾਂ ਵਾਲੀ ਦਾ, ਚੰਗੀ ਪਲੀ ਪਲੋਸੀ ਆ। ਲਓ ਜੀ, ਕੱਦ ਵੱਡ ਸੋਹਣਾ ਤੇ ਲਓ ਜੀ, ਸੂਆ ਕਿਹੜਾ ਦੱਸਿਆ ਜੀ ਬਾਈ ਇਹਦਾ?
ਇਹਦਾ ਚੌਥਾ ਵੀ।
ਚੌਥਾ ਸੂਆ।
ਹਾਂਜੀ।
ਠੀਕ ਆ। ਲਓ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਮੌੜ ਨਾਭਾ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ, ਉਗੋਕੇ ਪਿੰਡ ਦੇ ਕੋਲ ਪਿੰਡ ਆ ਇਹ, ਠੀਕ ਹੈ ਜੀ। ਬਾਈ ਕੋਲ ਤਾਜੀ ਸੂਈ ਮੱਝ ਪਕਾਊ ਆ ਜੀ, ਠੀਕ ਹੈ ਜੀ। ਮਗਰ ਹੈਗਾ ਕੱਟਾ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਆ ਜੀ ਜਾਣਕਾਰੀ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਵੀਰ ਜੀ ਆਪਣਾ?
ਬੇਅੰਤ ਸਿੰਘ ਜੀ।
ਪਿੰਡ?
ਪਿੰਡ ਮੌੜ ਨਾਭਾ ਜੀ।
ਜ਼ਿਲ੍ਹਾ?
ਜ਼ਿਲ੍ਹਾ ਬਰਨਾਲਾ ਪੈਂਦਾ ਜੀ ਇਹਨੂੰ।
ਠੀਕ ਆ। ਕਦੋਂ ਸੂਈ ਹੈ ਵੀਰੇ ਮੱਝ ਆਪਣੀ?
ਇਹਨੂੰ ਹੋ ਗਏ ਜੀ 2 ਕੁ ਦਿਨ ਸੂਈ ਨੂੰ।
2 ਦਿਨ ਹੋ ਗਏ।
ਹਾਂਜੀ।
ਠੀਕ ਆ। ਬੱਚਾ ਕੀ ਹੈ ਜੀ?
ਮਗਰ ਕੱਟਾ ਜੀ।
ਕੱਟਾ, ਮਗਰ ਕੱਟਾ, ਠੀਕ ਹੈ ਜੀ। ਤੇ ਜੇਰ ਜੂਰ ਪੈ ਗਈ ਵੀਰੇ?
ਹਾਂ ਹਾਂ ਵੀਰੇ, ਓਕੇ ਆ।
ਤੇ ਪਿਛਲੇ ਸੂਏ ਦੁੱਧ ਕਿੰਨਾ ਸੀ ਇਹਦਾ?
ਇਹਦਾ ਹੈਗਾ ਸੀਗਾ ਜੀ 16 ਕਿਲੋ ਦਾ ਦੁੱਧ।
16 ਕਿਲੋ। ਤੇ ਹੁਣ ਬੌਲਾ ਕਿੰਨਾ ਇਸ ਟਾਈਮ?
16 ਕਿਲੋ। ਇਸ ਟਾਈਮ 12 ਕਿਲੋ ਦਾ ਦੋਲਾ ਤਿਆਰ ਆ ਜੀ ਇਸ ਟਾਈਮ।
ਚਾਹੇ ਵੀਡੀਓ ਕਾਲ ਤੇ ਚਵਾ ਲਿਆ ਅਗਲਾ।
ਹਾਂ ਹਾਂ ਬਾਈ, ਵੀਡੀਓ ਕਾਲ ਤੇ ਚਾਹੇ ਚੋ ਕੇ ਦੇਖ ਲੈਣਾ ਆਪਦੀ।
ਹਾਂਜੀ।
ਸੀਲ ਬਥੇਰੀ ਆ ਬਾਈ, ਚਾਹੇ ਕੋਈ ਗੱਲ ਨਹੀਂ, ਚਾਹੇ ਜਵਾਕਾਂ ਦੇ ਕੋਈ ਐ ਨਹੀਂ, ਸੀਲ ਬਥੇਰਾ ਪਸ਼ੂ ਆਪਣਾ।
ਠੀਕ ਆ। ਕੈਮਰੇ ਤੋਂ ਥੋੜਾ ਕਰਦੀ ਹੈ ਨਾ?
ਹਾਂ।
ਕੈਮਰੇ ਤੋਂ ਥੋੜਾ ਮੇਥੋਂ ਕਰਦੀ ਆ, ਡਰਦੀ ਆ ਪਸ਼ੂ ਨਾ। ਤੇ ਬਾਕੀ ਤੁਹਾਨੂੰ ਦਿਖਾਉਣਾ ਤੋਰਾ ਤਾਰਾ, ਤੋਰ ਦੋ ਭਰਾ। ਲਓ ਜੀ, ਕੱਦ ਬੈੱਡ ਸੋਹਣਾ ਤੇ ਬਾਈ ਕਹਿੰਦਾ ਹਲੇ ਬੌਲਾ ਹੈਗਾ 10-12 ਲੀਟਰ ਤੇ 16 ਕੁ ਲੀਟਰ ਬਾਈ ਕਹਿੰਦਾ ਪਿਛਲੇ ਸੂਏ ਚ ਹੋਇਆ। ਤੇ ਬਾਈ ਕਹਿੰਦਾ ਜੇ ਕਿਸੇ ਨੇ ਵੀਡੀਓ ਕਾਲ ਤੇ ਚਵਾਉਣੀ ਆ ਤਾਂ ਆਪਾਂ ਚੋ ਵੀ ਦੇਵਾਂਗੇ, ਘਰੇਲੂ ਮੱਝ ਆ, ਠੀਕ ਹੈ ਨਾ। ਲਓ ਜੀ, ਚੈੱਕ ਕਰ ਸਕਦੇ ਹੋ ਤੋਰਾ ਤਾਰਾ ਕਰਮਾਂ ਵਾਲੀ ਦਾ, ਚੰਗੀ ਪਲੀ ਪਲੋਸੀ ਆ। ਲਓ ਜੀ, ਕੱਦ ਬੈੱਡ ਸੋਹਣਾ ਤੇ ਲਓ ਜੀ, ਸੂਆ ਕਿਹੜਾ ਦੱਸਿਆ ਜੀ ਬਾਈ ਇਹਦਾ?
ਇਹਦਾ ਚੌਥਾ ਵੀ।
ਚੌਥਾ ਸੂਆ।
ਹਾਂਜੀ।
ਠੀਕ ਆ। ਲਓ ਭਰਾ, ਜੱਜਮੈਂਟ ਤੁਸੀਂ ਲੇਵੇ ਦੀ ਲਾ ਸਕਦੇ ਹੋ। ਕੱਟਾ ਚੁੱਕ ਗਿਆ ਬਾਈ ਅੱਜ?
ਹਾਂ ਬਾਈ, ਅੱਜ ਨਾ ਕੱਟੇ ਦਾ ਦਾਅ ਲੱਗ ਗਿਆ ਥੋੜਾ ਜਿਹਾ, ਪਿੱਛੇ ਬੰਨਿਆ ਹੋਇਆ ਸੀਗਾ ਨਾਲ ਹੀ।
ਠੀਕ ਆ।
ਹਾਂ।
ਚੱਲ ਲਓ ਭਰਾ, ਦੇਖ ਸਕਦੇ ਹੋ ਲੇਵਾ ਗਾਵਾਂ ਵਾਂਗੂ ਮਗਰ ਨੂੰ ਆ ਤੇ ਮੱਝ ਤੁਸੀਂ ਦੇਖ ਸਕਦੇ ਹੋ, ਕੱਟਾ ਵੀ ਬਹੁਤ ਸੋਹਣਾ ਮਗਰ, ਠੀਕ ਹੈ ਜੀ। ਲਓ ਜੀ, ਕੱਟਾ ਤੇ ਮੱਝ ਆ ਤੇ ਤੁਹਾਡੇ ਸਾਹਮਣੇ ਆ। ਲਓ ਜੀ, ਥਣ ਥੁਣ ਜਮਾ ਓਕੇ ਆ, ਲੇਵਾ ਮਗਰ ਨੂੰ ਕੱਢਦੀ ਆ, ਠੀਕ ਹੈ ਜੀ। ਬਾਈ ਜੀ ਨਾਲ ਜ਼ਰੂਰ ਕਨੈਕਟ ਕਰੋ ਜੀ। ਮੱਝ ਤੁਹਾਨੂੰ ਵਿਖਾਤੀ, ਕੱਦ ਬੈੱਡ ਸੋਹਣਾ। ਰੇਟ ਵੀਰ ਜੀ ਦਾ?
ਰੇਟ ਬਾਈ ਜੀ ਫੋਨ ਤੇ ਕਰਾਂਗੇ।
ਰੇਟ ਫੋਨ ਤੇ। ਲੋ ਭਰਾ, ਰੇਟ ਬਾਈ ਜੀ ਕਹਿੰਦੇ ਫੋਨ ਤੇ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।
ਬਾਕੀ ਸਰੇ ਲੇਵਾ ਲੂਵਾ ਬਹੁਤ ਸੋਹਣਾ ਬਾਈ, ਨਹੀਂ ਜਾਇਜ਼।
ਠੀਕ ਹੈ ਜੀ, ਠੀਕ।
ਹਾਂ।
ਮਿਲਦੇ ਆ ਵੀਰੇ ਅਗਲੀ ਵੀਡੀਓ 'ਚ। Okay, bye.